ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਕਈ ਦਿਨ ਪਹਿਲਾਂ ਆਪਾਂ ਨੂੰ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਜੀ, ਠੀਕ ਹੈ ਜੀ, ਮੱਛੀ ਦੇ ਪਕੌੜਿਆਂ ਬਾਰੇ, ਯਾਨੀ ਕਿ ਫਿਸ਼ ਫਰਾਈ, ਠੀਕ ਹੈ ਜੀ। ਵੀਰ ਕਹਿੰਦਾ ਸੀਗਾ ਵੀ ਜਿਹੜੀ ਤੁਸੀਂ ਹਲਵਾਈ ਸਟਾਈਲ ਫਿਸ਼ ਬਣਾਉਂਦੇ ਹੋ, ਫਰਾਈ ਕਰਦੇ ਹੋ, ਉਹ ਤੁਸੀਂ ਬਣਾ ਕੇ ਦਿਖਾਇਓ। ਤੇ ਲਓ ਜੀ, ਉਹ ਬਣਾਈ ਆਪਾਂ ਨੇ ਅੱਜ, ਤੇ ਨਾਲੇ ਬਣਾਈ ਹੈ ਜੀ ਆਪਾਂ ਨੇ ਗ੍ਰੀਨ ਚਟਣੀ, ਠੀਕ ਹੈ ਜੀ, ਮੂਲੀ ਦੇ ਪੱਤਿਆਂ ਵਾਲੀ, ਯਾਨੀ ਕਿ ਮੂਲੀ ਦੀ ਇਹ। ਆ ਦੇਖੋ ਕਿੰਨੀ ਵਧੀਆ ਫਿਸ਼ ਆ ਜਿਹੜੀ ਉਹ ਫਰਾਈ ਹੋਈ ਆ। ਆ ਦੇਖੋ ਜੀ, ਠੀਕ ਹੈ ਜੀ, ਕਲਰ ਚੈੱਕ ਕਰੋ ਤੁਸੀਂ ਕਿੰਨਾ ਵਧੀਆ ਆਇਆ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ, ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਫਿਸ਼ ਫਰਾਈ ਕਿਵੇਂ ਬਣਦੀ ਆ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ, ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਹਲਵਾਈ ਸਟਾਈਲ ਫਿਸ਼ ਫਰਾਈ। ਤੇ ਲਓ ਜੀ, ਮੱਛੀ ਫਰਾਈ ਬਣਾਉਣ ਵਾਸਤੇ ਆਪਾਂ ਨੂੰ ਚਾਹੀਦੀ ਆ ਮੱਛੀ। ਮੱਛੀ ਆਪਾਂ ਲਿਆਏ ਆ, ਠੀਕ ਹੈ ਜੀ। ਮੱਛੀ ਦਾ ਜਿਹੜਾ weight ਹੈਗਾ ਉਹ ਹੈਗਾ ਛੇ ਸੌ ਗ੍ਰਾਮ। ਤੇ ਹੁਣ ਸਭ ਤੋਂ ਪਹਿਲਾਂ ਮੱਛੀ ਨੂੰ ਆਪਾਂ ਕਿਆ ਕਰੂੰਗੇ, ਯਾਨੀ ਫਿਸ਼ ਨੂੰ ਮੈਰੀਨੇਟ ਕਰੂੰਗੇ, ਠੀਕ ਹੈ ਜੀ। ਮੈਰੀਨੇਟ ਕਰਨ ਵਾਸਤੇ ਆਪਾਂ ਨੂੰ ਚਾਹੀਦਾ ਇਹਨੂੰ ਸਭ ਤੋਂ ਪਹਿਲਾਂ ਅਦਰਕ ਲਸਣ ਦਾ ਪੇਸਟ, ਠੀਕ ਹੈ ਜੀ। ਆ ਦੇਖੋ, ਤਕਰੀਬਨ ਮੈਂ ਡੇਢ ਕੁ ਚਮਚਾ ਇਹ ਇਹਦੇ 'ਚ ਪਾਉਣਾ ਏ। ਆ ਲਓ ਜੀ। ਤੇ ਅੱਜ ਜਿਹੜੀ ਫਿਸ਼ ਫਰਾਈ ਹੈ ਅਸੀਂ ਵਿਆਹ ਸ਼ਾਦੀਆਂ ਦੇ ਵਿੱਚ ਕਿਹੜੇ ਤਰੀਕੇ ਨਾਲ ਕਰਦੇ ਹਾਂ, ਮੈਂ ਤੁਹਾਨੂੰ ਉਹ ਤਰੀਕਾ ਦੱਸੂੰਗਾ। ਆਪਾਂ ਨੇ ਅਦਰਕ ਲਸਣ ਦਾ ਪੇਸਟ ਪਾ ਲਿਆ ਡੇਢ ਚਮਚਾ। ਆ ਦੇਖੋ, ਇੰਨੀ ਕੁ ਪਾਉਣੀ ਆਪਾਂ ਨੇ ਕਾਲੀ ਮਿਰਚ ਇਹਦੇ ਪਰ, ਤੇ ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ ਪਾਉਂਗੇ, ਤੇ ਥੋੜ੍ਹੀ ਜਿਹੀ ਪਾਉਂਗੇ ਆਪਾਂ ਹਿੰਗ। ਹਿੰਗ ਪਾਉਣ ਨਾਲ, ਠੀਕ ਹੈ ਜੀ, ਮੱਛੀ 'ਚੋਂ ਸਮੈਲ ਖਤਮ ਹੋ ਜਾਂਦੀ ਆ, ਯਾਨੀ ਜ਼ਿਆਦਾ ਓਵਰ ਸਮੈਲ ਨਹੀਂ ਹੁੰਦੀ ਹੈਗੀ, ਇਸ ਕਰਕੇ ਮੈਂ ਹਿੰਗ ਪਾ ਲਈ ਆ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਥੋੜ੍ਹੇ ਜਿਹੇ ਸਪਾਈਸੀ ਕਰਨ ਵਾਸਤੇ, ਠੀਕ ਹੈ ਜੀ। ਆ ਦੇਖੋ, ਆਪਣੇ ਕੋਲ ਚਿੱਲੀ ਫਲੇਕਸ ਤੇ ਆਪਾਂ ਉਹ ਪਾ ਲੂੰਗੇ, ਇਹ ਵਧੀਆ ਲੱਗਦੇ ਆ। ਆਪਾਂ ਨੇ ਦੋ ਪੁੜੀਆਂ ਪਾ ਲੈਣੀਆਂ ਇਹਦੇ ਵਿੱਚ, ਠੀਕ ਹੈ ਜੀ। ਜੇ ਤੁਸੀਂ ਸਕਿੱਪ ਕਰਨੀਆਂ ਹੋਈਆਂ ਤਾਂ ਸਕਿੱਪ ਕਰ ਦਿਓ, ਤੁਹਾਡੀ ਮਰਜ਼ੀ ਆ, ਪਰ ਜੇ ਪਾ ਲੂੰਗੇ ਤਾਂ ਵਧੀਆ ਲੱਗਦੀ ਹੈ ਪਾਉਣ ਨਾਲ। ਤੇ ਲਓ ਜੀ, ਦੋ ਪੁੜੀਆਂ ਆਪਾਂ ਨੇ ਛੋਟੀਆਂ ਜਿਹੀਆਂ ਪਾ ਲਈਆਂ ਇਹਦੇ ਵਿੱਚ ਚਿੱਲੀ ਫਲੇਕਸ ਦੀਆਂ। ਤੇ ਥੋੜ੍ਹੀ ਜਿਹੀ ਪਾਉਂਗੇ ਆਪਾਂ ਇਹਦੇ ਵਿੱਚ ਅਜਵਾਇਣ। ਆ ਦੇਖੋ, ਇੰਨੀ ਕਾ ਅੱਧਾ ਪੌਣਾ ਚਮਚਾ ਇਹ, ਇਹਨੂੰ ਥੋੜ੍ਹੀ ਜਿਹੀ ਰਗੜ ਕੇ, ਠੀਕ ਹੈ ਜੀ, ਐਦਾਂ ਕਰਸ਼ ਕਰਕੇ ਪਾ ਲਿਓ। ਤੇ ਲਓ ਜੀ, ਆਪਾਂ ਨੇ ਅਜਵਾਇਣ ਪਾ ਲਈ ਆ। ਤੇ ਹੁਣ ਆਪਾਂ ਇਹਦੇ 'ਚ ਐਡ ਕਰੂੰਗੇ ਮਿਕਸੀ ਕੀਤੀ ਹੋਈ ਹਰੀ ਮਿਰਚ, ਠੀਕ ਹੈ ਜੀ। ਮਿਕਸੀ ਕੀਤੀ ਹੋਈ ਹਰੀ ਮਿਰਚ ਪਾਉਣੀ ਆ। ਇਹ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਪਾ ਲਿਓ, ਜਿੰਨੀ ਤੁਸੀਂ ਮਿਰਚ ਖਾਂਦੇ ਹੋ, ਠੀਕ ਹੈ ਜੀ, ਉਨੀ ਕੁ ਪਾ ਲਿਓ। ਜੇ ਤੁਹਾਨੂੰ ਸਪਾਈਸੀ ਪਸੰਦ ਹੈ ਥੋੜ੍ਹੀ ਜ਼ਿਆਦਾ ਪਾ ਲਿਓ, ਜੇ ਸਪਾਈਸੀ ਘੱਟ ਪਸੰਦ ਹੈ ਤਾਂ ਤੁਸੀਂ ਇਹਨੂੰ ਘੱਟ ਪਾ ਲਿਓ। ਤੇ ਲਓ ਜੀ, ਇੱਕ ਆਪਾਂ ਨਿੰਬੂ ਨਿਚੋੜ ਦੂੰਗੇ ਇਹਦੇ ਪਰ, ਲੈਮਨ ਜੂਸ। ਆ ਲਓ ਜੀ, ਨਿੰਬੂ ਨਿਚੋੜ ਦੇਣਾ। ਜੇ ਨਿੰਬੂ ਤੁਹਾਡੇ ਕੋਲ ਨਾ ਹੋਇਆ ਥੋੜ੍ਹਾ ਬਹੁਤਾ ਸਿਰਕਾ ਪਾ ਲਿਓ। ਲਓ ਜੀ, ਨਿੰਬੂ ਪਾ ਲਿਆ ਆਪਾਂ ਨੇ ਇਹਦੇ ਪਰ, ਇੱਕ ਨਿਚੋੜ ਲੈਣਾ ਇਹਨੂੰ। ਤੇ ਥੋੜ੍ਹੀ ਜਿਹੀ ਆਪਾਂ ਨੇ ਇਹਦੇ ਪਰ ਹਲਦੀ ਪਾਉਣੀ ਆ। ਆ ਲਓ ਜੀ, ਥੋੜ੍ਹੀ ਜਿਹੀ ਹਲਦੀ ਪਾਉਣੀ ਆਪਾਂ ਨੇ ਇਹਦੇ ਵਿੱਚ। ਤੇ ਨਾਲੇ ਆਪਾਂ ਪਾ ਲੂੰਗੇ ਕਲਰ ਵਾਸਤੇ ਅੱਧਾ ਕੁ ਚਮਚਾ ਦੇਗੀ ਮਿਰਚ ਦਾ।
ਤੇ ਨਮਕ ਪਾਉਂਗੇ ਆਪਾਂ ਇਹਦੇ ਵਿੱਚ, ਠੀਕ ਹੈ ਜੀ, ਦੇਖ ਕੇ, ਕਿਉਂਕਿ ਬਾਅਦ ਦੇ ਵਿੱਚ ਆਪਾਂ ਇਹਦੇ ਪਰ ਚਾਟ ਮਸਾਲਾ ਵੀ ਛਿੜਕੂਗੇ। ਤੇ ਲਓ ਜੀ, ਨਮਕ ਪਾ ਲਿਆ ਆਪਾਂ ਨੇ। ਤੇ ਥੋੜ੍ਹਾ ਜਿਹਾ ਕਲਰ ਵਾਸਤੇ ਆਪਾਂ ਇਹ 'ਚ ਲਾਲ ਕਲਰ ਪਾਉਂਗੇ ਜਲੇਬੀਆਂ ਵਾਲਾ, ਤੇ ਇਹਨੂੰ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਠੀਕ ਹੈ ਜੀ। ਮੈਨੂੰ ਥੋੜ੍ਹਾ ਜਿਹਾ ਕਲਰ ਦਿਖਾਉਣ ਕਰਕੇ ਤਾਂ ਮੈਂ ਪਾ ਰਿਹਾ, ਠੀਕ ਹੈ ਜੀ। ਤੁਸੀਂ ਕਲਰ ਨਾ ਪਾਇਓ ਤਾਂ ਵਧੀਆ ਗੱਲ ਹੈ। ਤੇ ਲਓ ਜੀ, ਥੋੜ੍ਹਾ ਜਿਹਾ ਮੈਂ ਕਲਰ ਪਾ ਲਿਆ। ਤੇ ਹੁਣ ਮੈਂ ਇਹਦੇ ਮੈਂ ਪਾਊਂਗਾ ਬੇਸਣ, ਠੀਕ ਹੈ ਜੀ। ਛੇ ਸੌ ਗ੍ਰਾਮ ਆਪਣੇ ਕੋਲ ਮੱਛੀ ਹੈ, ਯਾਨੀ ਫਿਸ਼ ਹੈ। ਆ ਲਓ ਜੀ, ਦੋ ਚਮਚ ਛੋਟੇ ਮੈਂ ਬੇਸਣ ਦੇ ਪਾ ਲਏ ਆ। ਤੇ ਥੋੜ੍ਹੀ ਜਿਹੀ ਇਹਨੂੰ ਕ੍ਰਿਸਪੀ ਕਰਨ ਵਾਸਤੇ ਮੈਂ ਪਾਊਂਗਾ ਇਹਦੇ 'ਚ, ਠੀਕ ਹੈ ਜੀ, ਕੋਰਨ ਫਲੋਰ। ਤੁਸੀਂ ਚੌਲਾਂ ਦਾ ਆਟਾ ਵੀ ਪਾ ਸਕਦੇ ਹੋ ਕੋਰਨ, ਠੀਕ ਹੈ ਜੀ। ਇੱਥੋਂ ਦੇ ਆਪਾਂ ਚੌ ਆਹ ਨਾ ਹੋਇਆ। ਤੇ ਲਓ ਜੀ, ਤਿੰਨ ਚਮਚੇ ਮੈਂ ਇਹਦੇ 'ਚ ਕੋਰਨ ਫਲੋਰ ਦੇ ਪਾ ਲਿਆ। ਤੇ ਹੁਣ ਕਰੂੰਗਾ ਮੈਂ ਇਹਨੂੰ ਮੈਂ ਚੰਗੀ ਤਰ੍ਹਾਂ ਮਿਕਸ। ਤੇ ਲਓ ਜੀ, ਜਿਹੜੀ ਫਿਸ਼ ਹੈ ਆਪਣੀ ਮੱਛੀ ਆ, ਉਹ ਮੈਰੀਨੇਟ ਹੋ ਗਈ ਆ। ਇਹਨੂੰ ਹੁਣ ਤਕਰੀਬਨ ਆਪਾਂ ਨੇ ਵੀਹ ਪੱਚੀ ਮਿੰਟ ਇੱਦਾਂ ਹੀ ਛੱਡਣਾ ਏ, ਤਾਂ ਜੋ ਜਿਹੜੇ ਨੂਣ ਮਸਾਲੇ ਪਾਏ ਇਹਦੇ ਵਿੱਚ ਚੰਗੀ ਤਰ੍ਹਾਂ, ਠੀਕ ਹੈ ਜੀ, ਅੰਦਰ ਇਹਦੇ ਅੰਦਰ ਤੱਕ ਚਲੇ ਜਾਵੇ, ਅੰਦਰ ਤੱਕ ਰਚ ਜਾਵੇ ਉਹ। ਜਦੋਂ ਤੱਕ ਆਪ ਇਹ ਰੈਸਟ ਕਰਦੀ ਹੈ, ਠੀਕ ਹੈ ਜੀ, ਆਪਾਂ ਇਹਨੂੰ ਰੈਸਟ ਦਿੰਦੇ ਹਾਂ, ਉਦੋਂ ਤੱਕ ਆਪਾਂ ਬਣਾ ਲੈਂਦੇ ਹਾਂ ਚਟਣੀ। ਤੇ ਲਓ ਜੀ, ਗਰੀਨ ਚਟਣੀ ਬਣਾਉਣ ਵਾਸਤੇ ਆਪਾਂ ਮਿਕਸੀ ਦੇ ਜੱਗ 'ਚ ਇੱਕ ਪਿਆਜ਼ ਪਾ ਲੂੰਗੇ, ਯਾਨੀ ਗੰਢਾ ਪਾ ਲੂੰਗੇ, ਤੇ ਦੋ ਪਾਉਂਗੇ ਆਪਾਂ ਹਰੀਆਂ ਮਿਰਚਾਂ। ਲਓ ਜੀ, ਦੋ ਆਪਾਂ ਨੇ ਹਰੀਆਂ ਮਿਰਚਾਂ ਪਾ ਲਈਆਂ ਤੇ ਥੋੜ੍ਹਾ ਜਿਹਾ ਆਪਾਂ ਅਦਰਕ ਪਾ ਲੂੰਗੇ। ਤੇ ਥੋੜ੍ਹੇ ਜਿਹੇ ਮੈਂ ਪਾਉਂਗਾ ਇਹਦੇ ਵਿੱਚ ਮੂਲੀ ਦੇ ਪੱਤੇ, ਠੀਕ ਹੈ ਜੀ, ਫਰੈਸ਼। ਤੇ ਥੋੜ੍ਹਾ ਜਿਹਾ ਧਨੀਆ ਪਾਉਂਗਾ, ਧਨੀਆ ਮੇਰੇ ਕੋਲ ਬਰੀਕ ਕੱਟਿਆ ਪਿਆ ਤਾਂ ਉਹ ਪਾ ਲਿਆ। ਤੇ ਤੁਸੀਂ ਇਹਦੇ ਵਿੱਚ ਥੋੜ੍ਹਾ ਬਹੁਤਾ ਪੁਦੀਨਾ ਵੀ ਪਾ ਸਕਦੇ ਹੋ। ਤੇ ਥੋੜ੍ਹਾ ਜਿਹਾ ਪਾਉਂਗੇ ਲੈਮਨ ਜੂਸ, ਠੀਕ ਹੈ ਜੀ, ਥੋੜ੍ਹਾ ਜਿਹਾ ਨਿੰਬੂ ਨਿਚੋੜ ਲੂੰਗੇ। ਤੇ ਲਓ ਜੀ, ਥੋੜ੍ਹੀ ਜਿਹੀ ਆਪਾਂ ਮੂਲੀ ਕੱਟੂਗੇ ਇਹਦੇ ਵਿੱਚ। ਮੂਲੀ ਨਾਲ ਚਟਣੀ ਦਾ ਟੇਸਟ ਹੈ ਜਿਹੜਾ ਬਹੁਤ ਵਧੀਆ ਆਊਗਾ। ਤੇ ਲਓ ਜੀ, ਥੋੜ੍ਹੀ ਜਿਹੀ ਆਪਾਂ ਨੇ ਮੂਲੀ ਪਾ ਲਈ ਆ। ਅੱਧਾ ਕੁ ਚਮਚ ਆਪਾਂ ਇਹਦੇ ਵਿੱਚ ਕਾਲਾ ਨੂਣ ਪਾਉਂਗੇ, ਪਿੰਕ ਸਾਲਟ, ਤੇ ਥੋੜ੍ਹਾ ਜਿਹਾ ਪਾਉਂਗੇ ਵਾਈਟ ਸਾਲਟ, ਚਿੱਟਾ ਨੂਣ। ਤੇ ਲਓ ਜੀ, ਇਹਦਾ ਹੁਣ ਆਪਾਂ ਬਣਾ ਲਾਂਗੇ ਪੇਸਟ, ਯਾਨੀ ਕਿ ਚਟਣੀ। ਤੇ ਲਓ ਜੀ, ਚਟਣੀ ਬਣ ਕੇ ਰੈਡੀ ਹੈ ਜੀ। ਕਲਰ ਚੈੱਕ ਕਰੋ ਚਟਣੀ ਦਾ ਤੁਸੀਂ, ਕਿੰਨਾ ਵਧੀਆ ਆਇਆ ਤੇ ਕਿੰਨੀ ਥਿੱਕ ਜਿਹੜੀ ਆਪਣੀ ਚਟਣੀ ਬਣੀ ਆ, ਠੀਕ ਹੈ ਜੀ। ਆਹ ਦੇਖੋ, ਸੋ ਇਸ ਤਰੀਕੇ ਨਾਲ ਅਸੀਂ ਚਟਣੀ ਬਣਾਉਂਦੇ ਆ ਜੀ। ਤੁਸੀਂ ਇਹਦੇ ਵਿੱਚ ਥੋੜ੍ਹਾ ਬਹੁਤਾ ਦਹੀਂ ਵੀ ਐਡ ਕਰ ਸਕਦੇ ਹੋ ਜਾਂ ਥੋੜ੍ਹੀ ਬਹੁਤੀ ਤੁਸੀਂ ਇਹਦੇ ਵਿੱਚ ਮਿਓਨੀਸ ਵੀ ਐਡ ਕਰ ਸਕਦੇ ਹੋ, ਉਹ ਤੁਹਾਡੇ ਟੇਸਟ ਅਕੋਰਡਿੰਗ ਆ, ਠੀਕ ਹੈ ਜੀ, ਤੁਹਾਨੂੰ ਟੇਸਟ ਕਿਵੇਂ ਦਾ ਲੱਗਦਾ ਹੈ। ਤੇ ਲਓ ਜੀ, ਚਟਣੀ ਵੀ ਰੈਡੀ ਆ। ਤੇ ਹੁਣ ਆਪਾਂ ਕਰਦੇ ਹਾਂ ਫਿਸ਼ ਫਰਾਈ। ਤੇ ਲਓ ਜੀ, ਹੁਣ ਆਪਾਂ ਫਿਸ਼ ਕਰਦੇ ਹਾਂ ਫਰਾਈ। ਮੈਂ ਕੜਾਹੀ ਦੇ ਵਿੱਚ ਕੁਕਿੰਗ ਆਇਲ ਪਾ ਲਿਆ, ਠੀਕ ਹੈ ਜੀ। ਤੁਸੀਂ ਇਹਨੂੰ ਸਰ੍ਹੋਂ ਦੇ ਤੇਲ ਵਿੱਚ ਜਾਂ ਰਿਫਾਇੰਡ ਵਿੱਚ, ਜਿਹੜਾ ਵੀ ਤੇਲ ਤੁਹਾਨੂੰ ਵਧੀਆ ਲੱਗਦਾ, ਠੀਕ ਹੈ ਜੀ, ਤੁਸੀਂ ਉਹਦੇ ਵਿੱਚ ਇਹਨੂੰ ਫਰਾਈ ਕਰ ਲਿਓ। ਤੇ ਲਓ ਜੀ, ਕੜਾਹੀ ਦੇ ਵਿੱਚ ਆਪਾਂ ਨੇ ਪਾ ਲਿਆ ਹੁਣ ਕੁਕਿੰਗ ਆਇਲ।
ਤੇ ਲਓ ਜੀ, ਤੇਲ ਆ ਜਿਹੜਾ ਆਪਣਾ ਗਰਮ ਹੋ ਚੁੱਕਿਆ ਹੈ ਤੇ ਹੁਣ ਆਪਾਂ ਇੱਕ ਇੱਕ ਪੀਸ ਆ ਜਿਹੜਾ, ਠੀਕ ਹੈ ਜੀ, ਇਹਦੇ ਵਿੱਚ ਛੱਡੂਗੇ। ਆ ਦੇਖੋ, ਕੋਟਿੰਗ ਆ ਜਿਹੜੀ ਇਹਦੇ ਪਰ ਜ਼ਿਆਦਾ ਵੀ ਨਹੀਂ ਹੋਣੀ ਚਾਹੀਦੀ। ਜੇ ਜ਼ਿਆਦਾ ਕੋਟਿੰਗ ਹੋਊਗੀ ਤਾਂ ਕੋਟਿੰਗ ਆ ਜਿਹੜੀ ਉੱਪਰ ਤੇ ਉਤਰੂਗੀ, ਠੀਕ ਹੈ ਜੀ। ਤਾਂ ਮੱਛੀ ਦੇ ਉੱਪਰ ਤੇ ਕੋਟਿੰਗ ਜਿਹੜੀ ਜ਼ਿਆਦਾ, ਆਪਾਂ ਕਈ ਵਾਰ ਬੇਸਣ ਵਗੈਰਾ ਜ਼ਿਆਦਾ ਚੜਾ ਲੈਂਦੇ ਆ ਨਾ, ਫਿਰ ਉਹ ਉਤਰਨ ਲੱਗ ਜਾਂਦਾ ਏ। ਤੇ ਲਓ ਜੀ, ਆ ਦੇਖੋ, ਸੇਕ ਆ ਜਿਹੜਾ ਤੁਸੀਂ ਜ਼ਿਆਦਾ ਵੀ ਨਹੀਂ ਹੋਣਾ ਚਾਹੀਦਾ ਤੇ ਬਹੁਤਾ ਘੱਟ ਵੀ ਨਹੀਂ ਹੋਣਾ ਚਾਹੀਦਾ। ਘੱਟ ਸੇਕ ਹੋਊਗਾ ਤਾਂ ਇਹਦੇ ਵਿੱਚ ਤੇਲ ਆ ਜਿਹੜਾ ਵਿੱਚ ਭਰ ਜੂਗਾ, ਠੀਕ ਆ ਜੀ। ਤੇ ਜੇ ਮੱਛੀ ਦੇ ਵਿੱਚ ਤੇਲ ਭਰ ਗਿਆ, ਤੁਹਾਨੂੰ ਖਾਣ ਦੇ ਵਿੱਚ ਜਮਾਂ ਸਵਾਦ ਨਹੀਂ ਆਉਣਾ ਹੈਗਾ। ਤੇ ਲਓ ਜੀ, ਇਹ 'ਚ ਆਪਾਂ ਛੱਡ ਲੈਂਦੇ ਆ ਥੋੜ੍ਹੇ ਜਿਹੇ ਪੀਸ ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੇ ਇੱਕ ਦੋ ਇੱਕ ਅੱਧਾ ਮਿੰਟ ਇਹ ਛੇੜਨੇ ਨਹੀਂ ਹੈਗੇ, ਤਾਂ ਜੋ ਇਹਦੀ ਕੋਟਿੰਗ ਨਾ ਉਤਰੇ ਉੱਪਰ ਤੇ। ਤੇ ਸੇਕ ਆ ਜਿਹੜਾ ਮੰਨ ਲਓ ਬਸ ਇਹਦਾ ਮੀਡੀਅਮ ਹੋਣਾ ਚਾਹੀਦਾ ਏ, ਠੀਕ ਆ ਜੀ। ਜੇ ਆਪਾਂ ਜ਼ਿਆਦਾ ਠੰਡੇ ਸੇਕ ਮਾ ਛੱਡੂਗੇ ਤਾਂ ਇਹ 'ਚ ਤੇਲ ਭਰ ਜੂਗਾ, ਜ਼ਿਆਦਾ ਗਰਮ ਸੇਕ ਮਾ ਛੱਡੂਗੇ ਇਹਨੇ ਉੱਪਰ ਤੇ ਇੱਕ ਲਖਤ ਕਾਲੀ ਹੋ ਜਾਣਾ ਤੇ ਵਿੱਚ ਤੇ ਰਹਿ ਜੂਗੀ ਕੱਚੀ। ਤੇ ਲਓ ਜੀ, ਇੱਦਾਂ ਦੇ ਸੇਕ 'ਚ ਆਪਾਂ ਨੇ ਇਹ ਫਰਾਈ ਕਰਨੀ ਹੈ। ਤੁਸੀਂ ਕਲਰ ਚੈੱਕ ਕਰੋ, ਠੀਕ ਹੈ ਜੀ, ਮੱਛੀ ਦਾ, ਫਿਸ਼ ਦਾ ਕਿੰਨਾ ਵਧੀਆ ਆਇਆ ਸੁਨਹਿਰੀ ਕਲਰ। ਤੇ ਲਓ ਜੀ, ਇਸ ਤਰੀਕੇ ਨਾਲ ਅਸੀਂ ਫਿਸ਼ ਫਰਾਈ ਕਰਦੇ ਹਾਂ ਵਿਆਹਾਂ ਦੇ ਵਿੱਚ, ਠੀਕ ਹੈ ਜੀ। ਤੁਸੀਂ ਇਹਨੂੰ ਮੰਨ ਲਓ ਅੰਬਰਸਰੀ ਫਿਸ਼ ਵੀ ਕਹਿ ਸਕਦੇ ਹੋ, ਠੀਕ ਹੈ ਜੀ। ਕਲਰ ਚੈੱਕ ਕਰੋ। ਤੇ ਲਓ ਜੀ, ਇਹਨੂੰ ਆਪਾਂ ਪਹਿਲਾਂ ਇੱਕ ਵਾਰ ਹਾਫ ਫਰਾਈ ਕਰ ਲੂੰਗੇ ਤੇ ਉਸ ਤੋਂ ਬਾਅਦ ਕਰੂੰਗੇ ਫਿਰ ਆਪਾਂ ਇਹਨੂੰ ਫੁੱਲ ਫਰਾਈ। ਤੇ ਲਓ ਜੀ, ਫਿਸ਼ ਆ ਜਿਹੜੀ ਆਪਣੀ ਹਾਫ ਡਨ ਹੋ ਚੁੱਕੀ ਆ। ਹਾਫ ਡਨ ਫਰਾਈ ਹੋਣ ਨੂੰ ਇਹਨੂੰ ਪੰਜ ਤੋਂ ਛੇ ਮਿੰਟ ਲੱਗਦੇ ਆ, ਠੀਕ ਹੈ ਜੀ। ਜ਼ਿਆਦਾ ਨਹੀਂ ਤੁਸੀਂ ਪਕਾਉਣੀ, ਫਿਰ ਇਹ ਕਾਲੀ ਹੋ ਜੂਗੀ। ਤੁਸੀਂ ਕਲਰ ਚੈੱਕ ਕਰੋ ਇਹਦਾ। ਤੇ ਲਓ ਜੀ, ਇਹਨੂੰ ਹੁਣ ਆਪਾਂ ਕਿਸੇ ਭਾਂਡੇ ਦੇ ਵਿੱਚ ਕੱਢ ਲੈਂਦੇ ਆ, ਠੀਕ ਹੈ ਜੀ। ਤੇ ਇੱਕ ਵਾਰ ਤੋਂ ਆਪਾਂ ਇਹਨੂੰ ਦੁਬਾਰਾ ਫਰਾਈ ਕਰੂੰਗੇ ਫੇਰ ਆ। ਤੇ ਲਓ ਜੀ, ਕਲਰ ਚੈੱਕ ਕਰੋ ਤੁਸੀਂ, ਠੀਕ ਹੈ ਜੀ, ਫਿਸ਼ ਫਰਾਈ ਦਾ, ਜਿਹੜੀ ਮੱਛੀ ਦਾ ਕਿੰਨਾ ਵਧੀਆ ਆਇਆ। ਤੇ ਜਦੋਂ ਵੀ ਤੁਸੀਂ ਮੱਛੀ, ਠੀਕ ਹੈ ਜੀ, ਦੁਕਾਨ ਤੋਂ ਖਰੀਦਦੇ ਹੋ ਤੇ ਜਿਹੜੇ ਪੀਸ ਹੈ ਨਾ ਹੀ ਜ਼ਿਆਦਾ ਬੜੇ ਹੋਣੇ ਚਾਹੀਦੇ ਆ ਤੇ ਨਾ ਹੀ ਜ਼ਿਆਦਾ ਛੋਟੇ। ਜਿਹੜੇ ਛੋਟੇ ਪੀਸ ਹੁੰਦੇ ਆ ਉਹ ਜਲ ਜਾਂਦੇ ਜਾਣੀ, ਠੀਕ ਹੈ ਜੀ, ਕੈੜੇ ਕੈੜੇ ਜਿਹੇ ਹੋ ਜਾਂਦੇ ਆ। ਤੇ ਜ਼ਿਆਦਾ ਓਵਰ ਪੀਸ ਹੋਊਗਾ, ਉਹਦੇ ਵਿੱਚ ਤੇਲ ਭਰ ਜੂਗਾ ਜਾਂ ਉਹ ਕੱਚਾ ਰਹਿ ਜੂਗਾ। ਇਸ ਕਰਕੇ ਪੀਸ ਆ ਜਿਹੜੇ ਹਮੇਸ਼ਾ ਮੀਡੀਅਮ ਰੱਖਣੇ ਆ। ਤੇ ਲਓ ਜੀ, ਆਪਣਾ ਦੂਜਾ ਘਾਣਾ ਵੀ ਆਪਾਂ ਨੇ ਜਿਹੜਾ ਫਿਸ਼ ਦਾ ਉਹ ਫਰਾਈ ਕਰ ਲਿਆ। ਤੁਸੀਂ ਕਲਰ ਚੈੱਕ ਕਰੋ, ਠੀਕ ਹੈ ਜੀ, ਐਨ ਪੂਰਾ ਨਜ਼ਾਰੇ ਵਾਲਾ ਕੰਮ ਹੈ। ਆਹ ਦੇਖੋ ਜੀ। ਤੇ ਲਓ ਜੀ, ਹੁਣ ਫਿਰ ਤੁਹਾਨੂੰ ਦੁਬਾਰਾ ਤੋਂ ਇਹਨੂੰ ਇੱਕ ਵਾਰ ਫੇਰ ਫਰਾਈ ਕਰਕੇ ਦਿਖਾਉਂਗੇ, ਕਿਉਂਕਿ ਅਸੀਂ ਜ਼ਿਆਦਾਤਰ ਵਿਆਹਾਂ ਦੇ ਵਿੱਚ ਸੋ ਐਸੇ ਤਰੀਕੇ ਨਾਲ ਪਹਿਲਾਂ ਫਰਾਈ ਕਰਕੇ ਰੱਖ ਲੈਂਦੇ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਨਾਲ ਦੀ ਨਾਲ ਫਿਰ ਆਰਡਰ ਆ ਜਿਹੜੇ ਉਹ ਨਿਕਲੀ ਜਾਂਦੇ ਆ। ਆਹ ਦੇਖੋ, ਕਲਰ ਦੇਖੋ। ਤੇ ਜਦੋਂ ਫਰਾਈ ਕਰਨੀ ਆਪਾਂ ਨੇ ਦੁਬਾਰਾ ਤੋਂ, ਉਦੋਂ ਵੀ ਸੇਕ ਆ ਜਿਹੜਾ, ਠੀਕ ਹੈ ਜੀ, ਇਹਨੂੰ ਮੀਡੀਅਮ ਹੋਣਾ ਚਾਹੀਦਾ, ਨਾ ਹੀ ਘੱਟ ਤੇ ਨਾ ਹੀ ਜ਼ਿਆਦਾ। ਤੇ ਲਓ ਜੀ, ਹੁਣ ਆਪਾਂ ਸੇਕ ਆ ਜਿਹੜਾ ਥੋੜ੍ਹਾ ਜਿਹਾ ਕਰ ਲੂੰਗੇ ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਫਰਾਈ। ਤੇ ਫਿਸ਼ ਜਦੋਂ ਮੱਛੀ ਦੁਬਾਰਾ ਤੋਂ ਫਰਾਈ ਕਰਨੀ ਆ, ਤੁਸੀਂ ਪਹਿਲਾਂ ਇੱਕ ਪੀਸ ਛੱਡ ਕੇ ਦੇਖ ਲਿਓ, ਠੀਕ ਹੈ ਜੀ। ਆਹ ਦੇਖੋ, ਇੰਨਾ ਕੁ ਸੇਕ ਹੋਣਾ ਚਾਹੀਦਾ ਹੈ। ਤੇ ਉਸ ਤੋਂ ਬਾਅਦ ਆਪਾਂ ਇਹ 'ਚ ਥੋੜ੍ਹੇ ਜਿਹੇ ਪੀਸ ਛੱਡ ਲੂੰਗੇ। ਆਹ ਦੇਖੋ, ਇੰਨੇ ਕੁ। ਆਹ ਲਓ, ਠੀਕ ਹੈ ਜੀ।
ਤੇ ਸੇਕ ਘੱਟ ਵੀ ਨਹੀਂ ਹੋਣਾ ਚਾਹੀਦਾ, ਜ਼ਿਆਦਾ ਓਵਰ ਵੀ ਨਹੀਂ ਹੋਣਾ ਚਾਹੀਦਾ। ਓਵਰ ਸੇਕ ਹੋਊਗਾ ਤਾਂ ਵਿੱਚ ਤੇ ਕੱਚੀ ਰਹਿ ਜੂਗੀ, ਠੀਕ ਹੈ ਜੀ। ਜ਼ਿਆਦਾ ਸੇਕ ਹੋਊਗਾ ਤਾਂ ਵਿੱਚ ਤੇ ਇਹ ਕੱਚੀ ਰਹਿ ਜਾਂਦੀ ਆ। ਤੇ ਜੇ ਸੇਕ ਠੰਡਾ ਹੋਇਆ, ਮੰਨ ਲਓ ਘੱਟ ਹੋਇਆ, ਤਾਂ ਇਹਦੇ ਵਿੱਚ ਆ ਜਿਹੜਾ ਉਹ ਘੀ ਭਰ ਜਾਊਗਾ, ਯਾਨੀ ਤੇਲ ਇਹਦੇ ਵਿੱਚ ਭਰ ਜਾਊਗਾ। ਤੇ ਲਓ ਜੀ, ਫਿਸ਼ ਆ ਜਿਹੜੀ ਉਹ ਫਰਾਈ ਹੋ ਚੁੱਕੀ ਆ, ਠੀਕ ਹੈ ਜੀ। ਕਲਰ ਚੈੱਕ ਕਰੋ ਤੇ ਤੁਸੀਂ ਕ੍ਰਿਸਪੀ ਇਹਨੂੰ ਆਪਣੇ ਹਿਸਾਬ ਨਾਲ ਕਰ ਲਿਓ। ਜੇ ਤੁਹਾਨੂੰ ਜ਼ਿਆਦਾ ਕ੍ਰਿਸਪੀ ਪਸੰਦ ਹੈ ਤਾਂ ਤੁਸੀਂ ਚੰਗੀ ਤਰ੍ਹਾਂ ਰਾੜ ਲਿਓ, ਠੀਕ ਹੈ ਜੀ। ਜੇ ਤੁਹਾਨੂੰ ਘੱਟ ਕ੍ਰਿਸਪੀ ਪਸੰਦ ਹੈ ਤਾਂ ਤੁਸੀਂ ਥੋੜ੍ਹੀ ਜਿਹੀ ਘੱਟ ਰਾੜ ਲਿਓ। ਕਲਰ ਚੈੱਕ ਕਰੋ ਫਿਸ਼ ਦਾ। ਤੇ ਲਓ ਜੀ, ਇਹਨੂੰ ਕੱਢ ਲੈਂਦੇ ਹਾਂ ਹੁਣ ਆਪਾਂ ਬਾਹਰ। ਤੇ ਲਓ ਜੀ, ਹੁਣ ਕਰਦੇ ਹਾਂ ਪਲੇਟਿੰਗ। ਆ ਲਓ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਪੀਸ ਆ ਜਿਹੜੇ ਰੱਖੂਗੇ ਇਹਦੇ ਵਿੱਚ। ਤੇ ਲਓ ਜੀ, ਫਿਸ਼ ਫਰਾਈ ਬਣ ਕੇ ਰੈਡੀ ਆ। ਹੁਣ ਥੋੜ੍ਹੀ ਜਿਹੀ ਰੱਖੂਗੇ ਆਪਾਂ ਮੂਲੀ, ਠੀਕ ਹੈ ਜੀ, ਇੱਕ ਸਾਈਡ ਤੇ। ਆ ਲਓ, ਠੀਕ ਹੈ ਜੀ। ਤੇ ਥੋੜ੍ਹੀ ਜਿਹੀ ਆਪਾਂ ਇਹ ਸਾਈਡ ਰੱਖ ਲੂੰਗੇ, ਠੀਕ ਹੈ ਜੀ, ਕੱਦੂਕਸ ਕਰੀ ਹੋਈ ਮੂਲੀ। ਤੇ ਲਓ ਜੀ, ਫਿਸ਼ ਫਰਾਈ ਬਣ ਕੇ ਰੈਡੀ ਆ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਠੀਕ ਹੈ ਜੀ, ਉਹ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਫਿਸ਼ ਫਰਾਈ ਯਾਨੀ ਕਿ ਫਿਸ਼ ਪਕੌੜਾ ਬਣ ਕੇ ਰੈਡੀ ਆ। ਮਿਲਦੇ ਆ ਜੀ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।